ਸੋ ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਅੱਜ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ, ਸ਼ਿਵਰਾਤਰੀ ਦਾ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਪੂਰੀ ਦੁਨੀਆ ਦੇ ਵਿੱਚ ਭੋਲੇਨਾਥ ਦੀ ਬੜੀ ਜੈ ਜੈਕਾਰ ਹੈ। ਸੋ ਇਸ ਸੰਬੰਧ ਦੇ ਵਿੱਚ ਅੱਜ ਚੌਧਰੀਆਂ ਦੀ ਚਖੰਡੀ ਉੱਚੀ ਘਾਟੀ ਤੋਂ ਜੋ ਸ਼ੋਭਾ ਯਾਤਰਾ ਨਿਕਲ ਰਹੀ ਹੈ, ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਸ਼ੋਭਾ ਯਾਤਰਾ ਵਿੱਚ ਪਹੁੰਚ ਕੇ ਰੌਣਕ ਵਧਾਓ ਤੇ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ।
ਵੀਰ ਜੀ, ਜੋ ਅੱਜ ਇਹ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਇਸ ਦੇ ਸੰਬੰਧ ਵਿੱਚ ਤੁਹਾਡੇ ਵੱਲੋਂ ਇੱਕ ਲੰਗਰ ਲਗਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਤੇ ਭੋਲੇਨਾਥ ਦਾ ਅੱਜ ਵਿਆਹ ਹੋਣ ਜਾ ਰਿਹਾ, ਉਸ ਦੀ ਖੁਸ਼ੀ ਦੇ ਵਿੱਚ ਇੱਕ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਬੱਸੀ ਬਾਜ਼ਾਰ ਵੱਲੋਂ ਇੱਕ ਛੋਟੀ ਜਿਹੀ ਸੇਵਾ ਲਗਾਈ ਗਈ ਹੈ। ਕੇਲਿਆਂ ਦਾ ਪ੍ਰਸ਼ਾਦ ਤੇ ਜੂਸ ਦਾ ਉਹ ਪ੍ਰਸ਼ਾਦ ਵੰਡਿਆ ਜਾ ਰਿਹਾ। ਤੇ ਕੱਲ੍ਹ ਨੂੰ ਸ਼ਿਵਰਾਤਰੀ ਦੇ ਮੌਕੇ ਤੇ ਉੱਚੀ ਘਾਟੀ ਦੇ ਉੱਪਰ, ਜੋ ਬੱਸੀ ਬਾਜ਼ਾਰ ਦੇ ਨਾਲ ਹੀ ਹੈ, ਉਸ ਦੇ ਉੱਪਰ ਇੱਕ ਸ਼ਿਵ ਸੰਧਿਆ ਕੀਤੀ ਜਾ ਰਹੀ ਹੈ। ਹਰ ਸਾਲ ਇੱਥੇ ਲਗਾਤਾਰ ਭੰਡਾਰਾ ਹੁੰਦਾ ਸੀ, ਲੇਕਿਨ ਇਸ ਵਾਰ ਬਾਜ਼ਾਰ ਵਾਲਿਆਂ ਦੇ ਵਿਚਾਰ ਨਾਲ ਸ਼ਿਵ ਸੰਧਿਆ ਕੀਤੀ ਜਾ ਰਹੀ ਹੈ, ਜੋ ਕਿ ਬੜੇ ਉਤਸ਼ਾਹ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਉਤਸ਼ਾਹ ਇਸ ਦਾ, ਸ਼ਿਵਰਾਤਰੀ ਦਾ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜੇ ਧੂਮਧਾਮ ਨਾਲ ਇਹ ਮਨਾਈ ਜਾ ਰਹੀ ਹੈ। ਬੰਮ ਬੰਮ ਭੋਲੇ, ਬੰਮ ਬੰਮ ਭੋਲੇ।
ਤੇਰੀ ਜੈ ਜਵਾਲਾ ਮਾਈ ਮਾਂ। ਤੇਰੀ ਜੈ ਜਵਾਲਾ ਮਾਈ ਮਾਂ।
ਤੇਰੀ ਜੈ ਜਵਾਲਾ ਮਾਈ ਮਾਂ। ਜੈ ਹੋ। ਤਾੜੀਆਂ ਨਾਲ। ਜੈ। ਤਾੜੀਆਂ ਵਜਾ ਕੇ ਸਾਰੇ। ਤਾੜੀਆਂ ਵਜਾ ਕੇ। ਜੈ ਹੋ, ਜੈ ਹੋ। ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ। ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ। ਸੱਜਣੇ ਨੇ ਜਿੱਥੇ ਯਾਦ ਲਿਆ, ਸੱਜਣੇ ਨੇ ਜਿੱਥੇ ਯਾਦ ਲਿਆ, ਹੋਈ ਝਲਕ ਨੀ ਉੱਥੇ ਸਹਾਈ ਮਾਂ। ਤੇਰੀ ਜੈ, ਤੇਰੀ ਜੈ, ਤੇਰੀ ਜੈ, ਤੇਰੀ ਜੈ, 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 ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ। ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ। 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 ਜੈ ਹੋ। ਤਾੜੀਆਂ ਨਾਲ। ਜੈ। ਤਾੜੀਆਂ ਵਜਾ ਕੇ ਸਾਰੇ। ਤਾੜੀਆਂ ਵਜਾ ਕੇ।
ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ। ਸੱਜਣੇ ਨੇ ਜਿੱਥੇ ਯਾਦ ਲਿਆ, ਸੱਜਣੇ ਨੇ ਜਿੱਥੇ ਯਾਦ ਲਿਆ, ਹੋਈ ਜਨਮ ਨੀ ਉਥੇ ਸਹਾਈ ਮਾਂ। ਤੇਰੀ ਜੈ, ਤੇਰੀ ਜੈ, ਤੇਰੀ ਜੈ, ਤੇਰੀ ਜੈ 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 ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ। ਜੈ ਹੋ, ਜੈ ਹੋ। ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ। ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ। ਜੈ ਹੋ। ਤਾੜੀਆਂ ਨਾਲ, ਜੈ। ਤਾੜੀਆਂ ਵਜਾ ਕੇ ਸਾਰੇ, ਤਾੜੀਆਂ ਵਜਾ ਕੇ। ਜੈ ਹੋ, ਜੈ ਹੋ। ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ। ਸੱਜਣੇ ਨੇ ਜਿੱਥੇ ਆ ਮਿਲਿਆ, ਸੱਜਣੇ ਨੇ ਜਿੱਥੇ ਆ ਮਿਲਿਆ, ਹੋਈ ਜਨਮ ਨੀ ਉੱਥੇ ਸਹਾਈ ਮਾਂ। ਤੇਰੀ ਜੈ, ਤੇਰੀ ਜੈ, ਤੇਰੀ ਜੈ, ਤੇਰੀ ਜੈ, ਜੈ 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 ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ।
ਵੀਰ ਜੀ, ਜੋ ਅੱਜ ਇਹ ਤੁਸੀਂ ਲੰਗਰ ਲਗਾਇਆ ਹੈ, ਵਿਸ਼ਾਲ ਸ਼ੋਭਾ ਯਾਤਰਾ ਜੋ ਨਿਕਲੀ ਹੈ, ਉਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਸ਼ਹਿਰ ਵਿੱਚ ਹਰ ਸਾਲ ਜੋ ਕਿ ਤੁਹਾਨੂੰ ਪਤਾ ਹੀ ਹੈ, ਵਿਸ਼ਾਲ ਸ਼ੋਭਾ ਯਾਤਰਾ ਨਿਕਲਦੀ ਹੈ। ਉਹਦੇ ਅੱਗੇ ਜਗ੍ਹਾ ਜਗ੍ਹਾ ਤੇ ਅਸੀਂ ਲੰਗਰ ਲਾਉਂਦੇ ਹਾਂ, ਜਿਹਦੇ ਵਿੱਚ ਸਾਡਾ ਵੀ ਮਾੜਾ ਮੋਟਾ ਯੋਗਦਾਨ ਪੈ ਜਾਂਦਾ ਹੈ। ਇਸ ਕਰਕੇ ਸ਼ੋਭਾ ਯਾਤਰਾ ਆ ਗਈ ਹੈ, ਉਹਨਾਂ ਵਾਸਤੇ ਲੰਗਰ ਸ਼ੁਰੂ ਕਰਨ ਲੱਗੇ ਹਾਂ। ਜਨਤਾ ਦਾ ਅੱਗੇ ਆਹੀ ਬੇਨਤੀ ਹੈ, ਹਰ ਹਰ ਮਹਾਦੇਵ।
ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ, ਤੇਰੀ ਜੈ ਜਵਾਲਾ ਮਾਈ ਮਾਂ।
ਅੱਜ ਮਾਂ ਨੇ ਮੰਗਿਆ ਵਰ ਦਿੱਤਾ, ਖੁਸ਼ੀਆਂ ਨਾਲ ਵੇਹੜਾ ਭਰ ਦਿੱਤਾ। ਅੱਜ ਮਾਂ ਨੇ ਮੰਗਿਆ, ਖੁਸ਼ੀਆਂ ਨਾਲ ਵੇਹੜਾ, ਨੇਰੇ ਵਿੱਚ ਚਾਨਣ ਕਰ ਦਿੱਤਾ, ਨੇਰੇ ਵਿੱਚ ਚਾਨਣ ਕਰ ਦਿੱਤਾ। ਅਸੀਂ ਹੁਣ ਤੱਕ ਨੇਰਾ ਹੋਇਆ, ਸਭ ਦੇਣ ਵਧਾਈਆਂ ਆਣ ਕੇ। ਸਾਡੇ ਘਰ ਜਗਰਾਤਾ, ਸਾਡੇ ਘਰ ਜਗਰਾਤਾ, ਸਾਡੇ ਘਰ ਜਗਰਾਤਾ ਹੋਇਆ, ਸਭ ਦੇਣ ਵਧਾਈਆਂ ਆਣ ਕੇ। ਸਾਡੇ ਘਰ ਜਗਰਾਤਾ ਹੋਇਆ, ਸਭ ਦੇਣ ਵਧਾਈਆਂ ਆਣ ਕੇ।
ਦਿਲ ਕਰਦਾ ਭੇਟਾ ਗਾਵਣ ਨੂੰ, ਅੱਜ ਨੱਚ ਨੱਚ ਖੁਸ਼ੀ ਮਨਾਵਣ ਨੂੰ। ਦਿਲ ਕਰਦਾ ਭੇਟਾ, ਨੱਚ ਨੱਚ ਖੁਸ਼ੀ, ਸਭ ਨਰ ਦਿਲ ਤਾਈ ਪਾਵਣ ਨੂੰ, ਸਭ ਨਰ ਦਿਲ ਤਾਈ ਪਾਵਣ ਨੂੰ। ਜਦ ਵਿਆਹ ਗਿਰਜਾਈ ਹੋਇਆ, ਸਭ ਦੇਣ ਵਧਾਈਆਂ ਆਣ ਕੇ। ਸਾਡੇ ਘਰ ਜਗਰਾਤਾ, ਸਾਡੇ ਘਰ ਜਗਰਾਤਾ, ਸਾਡੇ ਘਰ ਜਗਰਾਤਾ ਹੋਇਆ, ਸਭ ਦੇਣ ਵਧਾਈਆਂ ਆਣ ਕੇ। ਸਾਡੇ ਘਰ ਜਗਰਾਤਾ ਹੋਇਆ, ਸਭ ਦੇਣ ਵਧਾਈਆਂ ਆਣ ਕੇ। ਅੱਜ ਮਾਂ ਨੇ ਮੰਗਿਆ ਵਰ ਦਿੱਤਾ, ਖੁਸ਼ੀਆਂ ਨਾਲ ਵੇੜਾ ਭਰ ਦਿੱਤਾ। ਅੱਜ ਮਾਂ ਨੇ ਮੰਗਿਆ, ਖੁਸ਼ੀਆਂ ਨਾਲ ਵੇੜਾ, ਨੇਰੇ ਵਿੱਚ ਚਾਨਣ ਕਰ ਦਿੱਤਾ, ਨੇਰੇ ਵਿੱਚ ਚਾਨਣ ਕਰ ਦਿੱਤਾ। ਅਸੀਂ ਹੁਣ ਤੱਕ ਨੇਰਾ ਟੋਇਆ, ਸਭ ਦੇਣ ਵਧਾਈਆਂ ਆਣ ਕੇ। ਸਾਡੇ ਘਰ ਜਗਰਾਤਾ, ਸਾਡੇ ਘਰ ਜਗਰਾਤਾ, ਸਾਡੇ ਘਰ ਜਗਰਾਤਾ ਹੋਇਆ, ਸਭ ਦੇਣ ਵਧਾਈਆਂ ਆਣ ਕੇ। ਸਾਡੇ ਘਰ ਜਗਰਾਤਾ ਹੋਇਆ, ਸਭ ਦੇਣ ਵਧਾਈਆਂ ਆਣ ਕੇ। ਦਿਲ ਕਰਦਾ ਭੇਟਾ ਗਾਵਣ ਨੂੰ, ਅੱਜ ਨੱਚ ਨੱਚ ਖੁਸ਼ੀ ਮਨਾਵਣ ਨੂੰ। ਦਿਲ ਕਰਦਾ ਭੇਟਾ, ਨੱਚ ਨੱਚ ਖੁਸ਼ੀ, ਸਭ ਨਰ ਦਿਲ ਤਾਈ ਪਾਵਣ ਨੂੰ, ਸਭ ਨਰ ਦਿਲ ਤਾਈ ਪਾਵਣ ਨੂੰ। ਜਦ ਵਿਆਹ ਗਿਰਜਾਈ ਹੋਇਆ, ਸਭ ਦੇਣ ਵਧਾਈਆਂ ਆਣ ਕੇ। ਸਾਡੇ ਘਰ ਜਗਰਾਤਾ, ਸਾਡੇ ਘਰ ਜਗਰਾਤਾ, ਸਾਡੇ ਘਰ ਜਗਰਾਤਾ ਹੋਇਆ, ਸਭ ਦੇਣ ਵਧਾਈਆਂ ਆਣ ਕੇ।
ਸਾਡੇ ਘਰ ਜਗਰਾਤਾ ਹੋਇਆ, ਸਭ ਦੇਣ ਵਧਾਈਆਂ ਆਣ ਕੇ।
ਜੈਕਾਰਾ ਸ਼ਿਵ ਸ਼ੰਕਰ ਭੋਲੇਨਾਥ ਦਾ। ਬੋਲ ਸਾਚੇ ਦਰਬਾਰ ਕੀ। ਮਹਾਸ਼ਿਵਰਾਤਰੀ ਦਾ ਤਿਉਹਾਰ, ਜੋ ਕਿ ਦੁਨੀਆ ਦੇ ਹਰ ਕੋਨੇ ਕੋਨੇ ਦੇ ਵਿੱਚ ਸ਼ਿਵ ਦੇ ਭਗਤ ਬੈਠੇ ਨੇ, ਹਰ ਜਗ੍ਹਾ ਨਾਲ ਮਨਾਇਆ ਜਾ ਰਿਹਾ ਹੈ। ਤੇ ਪੁਰਾਤਨ ਸਮੇਂ ਤੋਂ, ਕਿੰਨੇ ਸਾਲਾਂ ਤੋਂ ਕਹਿ ਦਈਏ, ਇਸ ਦਰਬਾਰ ਤੇ ਵੀ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਹਰ ਸਾਲ ਦੀ ਤਰ੍ਹਾਂ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਮਨਾਇਆ ਜਾਂਦਾ ਹੈ। ਸੋ ਲਓ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜੋ ਕਿ ਇਸ ਸਤਸੰਗ ਦੀ ਕਾਰਵਾਈ ਚੱਲਦੀ ਨੂੰ ਚੱਲਦੀ ਜਾਰੀ ਰੱਖੀਏ।
ਜੈਕਾਰਾ ਸ਼ਿਵ ਸ਼ੰਕਰ ਭੋਲੇਨਾਥ ਦਾ। ਬੋਲ ਸਾਚੇ ਦਰਬਾਰ ਕੀ ਜੈ। ਕਿਉਂਕਿ ਮਹਾਸ਼ਿਵਰਾਤਰੀ ਦਾ ਤਿਉਹਾਰ ਜੋ ਕਿ ਦੁਨੀਆ ਦੇ ਹਰ ਕੋਨੇ-ਕੋਨੇ ਦੇ ਵਿੱਚ ਸ਼ਿਵ ਦੇ ਭਗਤ ਬੈਠੇ ਨੇ, ਹਰ ਜਗ੍ਹਾ ਨਾਲ ਮਨਾਇਆ ਜਾ ਰਿਹਾ ਹੈ। ਤੇ ਪੁਰਾਤਨ ਸਮੇਂ ਤੋਂ, ਕਿੰਨੇ ਸਾਲਾਂ ਤੋਂ ਕਹਿ ਦਈਏ, ਇਸ ਦਰਬਾਰ ਤੇ ਵੀ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਹਰ ਸਾਲ ਦੀ ਤਰ੍ਹਾਂ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਮਨਾਇਆ ਜਾਂਦਾ ਹੈ। ਸੋ ਲਓ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜੋ ਕਿ ਸਤਸੰਗ ਦੀ ਕਾਰਵਾਈ ਚੱਲ ਰਹੀ ਹੈ। ਜੈਕਾਰਾ ਸ਼ਿਵ ਸ਼ੰਕਰ ਭੋਲੇਨਾਥ ਦਾ। ਬੋਲ ਸਾਚੇ ਦਰਬਾਰ ਕੀ ਜੈ। ਕਿਉਂਕਿ ਮਹਾਸ਼ਿਵਰਾਤਰੀ ਦਾ ਤਿਉਹਾਰ। ਸ਼ਿਵ ਸ਼ੰਕਰ ਭੋਲੇਨਾਥ ਦਾ। ਬੋਲ ਸਾਚੇ ਦਰਬਾਰ ਕੀ ਜੈ। ਕਿਉਂਕਿ ਮਹਾਸ਼ਿਵਰਾਤਰੀ ਦਾ ਤਿਉਹਾਰ ਜੋ ਕਿ ਦੁਨੀਆ ਦੇ ਹਰ ਕੋਨੇ-ਕੋਨੇ ਦੇ ਵਿੱਚ ਸ਼ਿਵ ਦੇ ਭਗਤ ਬੈਠੇ ਨੇ, ਹਰ ਜਗ੍ਹਾ ਨਾਲ ਮਨਾਇਆ ਜਾ ਰਿਹਾ ਹੈ। ਤੇ ਪੁਰਾਤਨ ਸਮੇਂ ਤੋਂ, ਕਿੰਨੇ ਸਾਲਾਂ ਤੋਂ ਕਹਿ ਦਈਏ, ਇਸ ਦਰਬਾਰ ਤੇ ਵੀ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਹਰ ਸਾਲ ਦੀ ਤਰ੍ਹਾਂ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਮਨਾਇਆ ਜਾਂਦਾ ਹੈ। ਸੋ ਲਓ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜੋ ਕਿ ਇਸ ਸਤਸੰਗ ਦੀ ਕਾਰਵਾਈ ਚੱਲਦੀ ਨੂੰ ਚੱਲਦੀ ਜਾਰੀ ਰੱਖੀਏ।
ਜੈ ਸ਼ਿਵ ਸ਼ੰਕਰ ਭੋਲੇਨਾਥ ਦਾ। ਬੋਲ ਸਾਚੇ ਦਰਬਾਰ ਕੀ ਜੈ। ਕਿਉਂਕਿ ਮਹਾਸ਼ਿਵਰਾਤਰੀ ਦਾ ਤਿਉਹਾਰ ਜੋ ਕਿ ਦੁਨੀਆ ਦੇ ਹਰ ਕੋਨੇ-ਕੋਨੇ ਦੇ ਵਿੱਚ ਸ਼ਿਵ ਦੇ ਭਗਤ ਬੈਠੇ ਨੇ, ਹਰ ਜਗ੍ਹਾ ਨਾਲ ਮਨਾਇਆ ਜਾ ਰਿਹਾ ਹੈ। ਤੇ ਪੁਰਾਤਨ ਸਮੇਂ ਤੋਂ, ਕਿੰਨੇ ਸਾਲਾਂ ਤੋਂ ਕਹਿ ਦਈਏ, ਇਸ ਦਰਬਾਰ ਤੇ ਵੀ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਹਰ ਸਾਲ ਦੀ ਤਰ੍ਹਾਂ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਮਨਾਇਆ ਜਾਂਦਾ ਹੈ। ਸੋ ਲਓ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜੋ ਕਿ ਇਸ ਸਤਸੰਗ ਦੀ ਕਾਰਵਾਈ ਚੱਲਦੀ ਨੂੰ ਚੱਲਦੀ ਜਾਰੀ ਰੱਖੀਏ। ਜੈਕਾਰਾ ਸ਼ਿਵ ਸ਼ੰਕਰ ਭੋਲੇਨਾਥ ਦਾ। ਬੋਲ ਸਾਚੇ ਦਰਬਾਰ ਕੀ ਜੈ। ਕਿਉਂਕਿ ਮਹਾਸ਼ਿਵਰਾਤਰੀ ਦਾ ਜੈਕਾਰਾ ਸ਼ਿਵ ਸ਼ੰਕਰ ਭੋਲੇਨਾਥ ਦਾ। ਬੋਲ ਸਾਚੇ ਦਰਬਾਰ ਕੀ ਜੈ। ਕਿਉਂਕਿ ਮਹਾਸ਼ਿਵਰਾਤਰੀ ਦਾ ਤਿਉਹਾਰ ਜੋ ਕਿ ਦੁਨੀਆ ਦੇ ਹਰ ਕੋਨੇ-ਕੋਨੇ ਦੇ ਵਿੱਚ ਸ਼ਿਵ ਦੇ ਭਗਤ ਬੈਠੇ ਨੇ, ਹਰ ਜਗ੍ਹਾ ਨਾਲ ਮਨਾਇਆ ਜਾ ਰਿਹਾ ਹੈ। ਤੇ ਪੁਰਾਤਨ ਸਮੇਂ ਤੋਂ, ਕਿੰਨੇ ਸਾਲਾਂ ਤੋਂ ਕਹਿ ਦਈਏ, ਇਸ ਦਰਬਾਰ ਤੇ ਵੀ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਹਰ ਸਾਲ ਦੀ ਤਰ੍ਹਾਂ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਮਨਾਇਆ ਜਾਂਦਾ ਹੈ। ਸੋ ਲਓ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜੋ ਕਿ ਇਸ ਸਤਸੰਗ ਦੀ ਕਾਰਵਾਈ ਚੱਲਦੀ ਨੂੰ ਚੱਲਦੀ ਜਾਰੀ ਰੱਖੀਏ।
ਜੈਕਾਰਾ ਸ਼ਿਵ ਸ਼ੰਕਰ ਭੋਲੇਨਾਥ ਦਾ। ਬੋਲ ਸਾਚੇ ਦਰਬਾਰ ਕੀ ਜੈ। ਕਿਉਂਕਿ ਮਹਾਸ਼ਿਵਰਾਤਰੀ ਦਾ ਤਿਉਹਾਰ ਜੋ ਕਿ ਦੁਨੀਆ ਦੇ ਹਰ ਕੋਨੇ-ਕੋਨੇ ਦੇ ਵਿੱਚ ਸ਼ਿਵ ਦੇ ਭਗਤ ਬੈਠੇ ਨੇ, ਹਰ ਜਗ੍ਹਾ ਨਾਲ ਮਨਾਇਆ ਜਾ ਰਿਹਾ ਹੈ। ਤੇ ਪੁਰਾਤਨ ਸਮੇਂ ਤੋਂ, ਕਿੰਨੇ ਸਾਲਾਂ ਤੋਂ ਕਹਿ ਦਈਏ, ਇਸ ਦਰਬਾਰ ਤੇ ਵੀ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਹਰ ਸਾਲ ਦੀ ਤਰ੍ਹਾਂ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਮਨਾਇਆ ਜਾਂਦਾ ਹੈ। ਸੋ ਲਓ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜੋ ਕਿ ਇਸ ਸਤਸੰਗ ਦੀ ਕਾਰਵਾਈ ਚੱਲਦੀ ਨੂੰ ਚੱਲਦੀ ਜਾਰੀ ਰੱਖੀਏ।
ਵੀਰ ਜੀ, ਜੋ ਇਹ ਲੰਗਰ ਚੱਲ ਰਿਹਾ ਹੈ, ਇਸ ਦੇ ਵਿੱਚ ਰਸ਼ ਬਹੁਤ ਜ਼ਿਆਦਾ ਮਾਤਰਾ ਵਿੱਚ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਰਸ਼ ਹੈ ਜੀ, ਸਾਂਭਣਾ ਤੁਹਾਡੇ ਸਾਹਮਣੇ ਮੁਸ਼ਕਲ ਹੋਇਆ ਵਾ। ਸਾਨੂੰ ਵਿੱਚ ਦੋ ਵਾਰ ਰੋਕਣਾ ਪੈ ਗਿਆ ਕਿਉਂਕਿ ਸਾਰੇ ਬੈਂਚ ਉੱਪਰ ਨੂੰ ਆਉਂਦੀ ਹੈ ਸੰਗਤ, ਤਾਂ ਕਰਕੇ ਸਾਨੂੰ ਥੋੜੇ
ਇਹ ਖੁਸ਼ੀ ਦੀ ਵੀ ਗੱਲ ਹੈ ਵੀ ਸੰਗਤ ਤੁਹਾਡੇ ਲੰਗਰ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਆ ਰਹੀ ਹੈ।
ਇਹ ਮਹਾਦੇਵ ਜੀ ਦੀ ਕਿਰਪਾ ਜੀ, ਤੁਹਾਨੂੰ ਹੀ ਪਤਾ ਵੀ ਪ੍ਰਮਾਤਮਾ ਇਦਾਂ ਹੀ ਕਿਰਪਾ ਬਣਾਈ ਰੱਖੇ ਜੀ।
ਕਿਹੜੀ ਚੀਜ਼ ਦਾ ਲੰਗਰ ਲਾਇਆ ਹੋਇਆ ਤੁਸੀਂ ਜੀ?
ਇਹ ਸੈਂਡਵਿਚ ਹੈ ਜੀ।
ਅੱਛਾ ਜੀ।
ਹਾਂਜੀ, ਠੀਕ ਹੈ। ਵੈਜੀਟੇਬਲ ਵਗੈਰਾ ਪਾ ਕੇ ਬਣਾਇਆ ਬਾਈ ਜੀ।
ਵਧੀਆ ਗੱਲ। ਵੀਰ ਜੀ, ਜੋ ਅੱਜ ਇਹ ਤੁਸੀਂ ਇਹ ਲੰਗਰ ਲਗਾਇਆ ਹੈ, ਮਹਾਸ਼ਿਵਰਾਤਰੀ ਜੋ ਸ਼ੋਭਾ ਯਾਤਰਾ ਆ ਰਹੀ ਹੈ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਮੇਰੇ ਵੱਲੋਂ ਹਰ ਹਰ ਮਹਾਦੇਵ ਜੀ। ਤੇ ਇਸ ਦੇ ਬਾਰੇ ਕਹਿਣਾ ਚਾਹੂੰਗਾ ਜੀ, ਇਹ ਪ੍ਰਾਚੀਨ ਮੰਦਿਰ ਤੋਂ, ਪੁਰਾਣੇ ਸ਼ਿਵ ਮੰਦਿਰ ਤੋਂ ਚੱਲ ਕੇ ਪੂਰੇ ਬਾਜ਼ਾਰ ਦੇ ਵਿੱਚੋਂ ਘੁੰਮ ਕੇ ਤੇ ਖੂਹ ਵਾਲੇ ਚੌਂਕ ਤੇ ਹੁੰਦੀ ਜਾਂਦੀ ਹੈ। ਤੇ ਅੱਜ ਅਸੀਂ ਸਾਰੇ ਯਾਰਾਂ ਦੋਸਤਾਂ ਨੇ, ਜੋ ਸਾਡੇ ਫਰੈਂਡ ਸਰਕਲ 'ਚ ਹੈ, ਉਹਨਾਂ ਨੇ ਇਕੱਠੇ ਹੋ ਕੇ ਇਹ ਸੈਂਡਵਿਚ ਦਾ ਲੰਗਰ ਲਗਾਇਆ ਜੀ। ਜੀ, ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਸਵਾਗਤ ਕਰ ਰਹੇ ਹਾਂ। ਤੇ ਸਾਰੇ ਆਓ, ਤੁਸੀਂ ਦੇਖੋ, ਸਾਰੀ ਸੰਗਤ ਖੜੀ ਆ। ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਆਪਣੇ ਯਾਰਾਂ ਦੋਸਤਾਂ ਤੇ। ਜੈਕਾਰਾ ਵੀਰ ਬਜਰੰਗੇ, ਹਰ ਮਹਾਦੇਵ ਜੀ, ਜੈਕਾਰਾ ਵੀਰ ਬਜਰੰਗੇ। ਓਮ ਨਮः ਪਾਰਵਤੀ ਪਤੇ, ਹਰ ਹਰ ਮਹਾਦੇਵ।